ਸੋਸ਼ਲ ਮੀਡੀਆ ਇ,ਨਫ,ਲੂ,ਐਂ,ਸ,ਰ ਦੀਪਿਕਾ ਲੂਥਰਾ ਨੂੰ ਧਮਕੀ ਦੇਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਦੋਵੇਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਨੂੰ ਕਿ ਜੁਡੀਸ਼ੀਅਲ ਕਸਟਡੀ ਤੇ ਭੇਜ ਦਿੱਤਾ ਗਿਆ। ਤੇ ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਨੇ ਪਟਿਆਲਾ ਤੋਂ ਰਮਨਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਲੁਧਿਆਣਾ ਤੋਂ ਜਸਪ੍ਰੀਤ ਸਿੰਘ ਦੀ ਗ੍ਰਿਫਤਾਰੀ ਹੁੰਦੀ ਹੈ। ਦੋਵਾਂ ਤੇ ਇਲਜ਼ਾਮ ਨੇ ਕਿ ਇਹਨਾਂ ਵੱਲੋਂ ਸੋਸ਼ਲ ਮੀਡੀਆ ਇ,ਨਫ,ਲੂ,ਐਂ,ਸ,ਰ ਦੀਪਿਕਾ ਲੂਥਰਾ ਨੂੰ ਧਮਕੀਆਂ ਦਿੱਤੀਆਂ ਗਈਆਂ ਤੇ ਦੋਵਾਂ ਨੂੰ ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਮਾਨਯੋਗ ਅਦਾਲਤ ਦੇ ਵੱਲੋਂ ਦੋਵੇਂ ਦੋਸ਼ੀਆਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ। ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ ਦੋਵੇਂ ਤੇ ਐਸਐਚਓ ਮੋਹਿਤ ਕੁਮਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਦੋਵੇਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਦੇ ਵੱਲੋਂ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਗਿਆ। ਦੋਵਾਂ ਦੇ ਫੋਨਸ ਦੀ ਫੋਰੈਂਸਿਕ ਜਾਂਚ ਹੋ ਰਹੀ ਹੈ। ਇਸ ਨੂੰ ਫੋਰੈਂਸਿਕ ਜਾਂਚ ਦੇ ਲਈ ਭੇਜਿਆ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ।
ਇਹਦੇ ਵਿੱਚ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਹੈ ਮੁਕੱਦਮੇ ਦੀ ਕਰ ਰਹੇ ਹਾਂ ਜੀ, ਤੇ ਮੁਕੱਦਮੇ ਦੀ ਤਫਤੀਸ਼ ਜਿਹੜੀ ਆ ਉਹ ਬਿਲਕੁਲ ਜਿਹੜੇ ਤੱਥਾਂ ਦੇ ਆਧਾਰ ਤੇ ਕੀਤੀ ਜਾ ਰਹੀ ਹੈ। ਜੋ ਵੀ ਫੈਕਟ ਸਾਹਮਣੇ ਆਉਣਗੇ, ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਅੱਜ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਮਿਲਿਆ, ਇਹਨਾਂ ਨੂੰ ਅਸੀਂ ਅੰਦਰ ਭੇਜ ਰਹੇ ਹਾਂ। ਬਾਕੀ ਇਹਨਾਂ ਦੇ ਜਿਹੜੇ ਫੋਨ ਨੇ, ਉਹ ਅਸੀਂ ਐਨਾਲਾਈਜ਼ ਕਰਨ ਵਾਸਤੇ ਜਿਹੜਾ ਆਪਣੀ ਲੈਬ ਦੇ ਵਿੱਚ ਭੇਜ ਰਹੇ ਹਾਂ। ਇਹ ਇਹਨਾਂ ਕੋਲ ਸਿਰਫ ਮੋਬਾਈਲ ਫੋਨ ਸੀ ਜੀ।
ਦੋਵੇਂ ਸਰ ਬਿਲਕੁਲ।
Thank you.
ਉਮਰ ਸਰ, ਉਮਰ ਕੀ ਹੈ ਦੋਵਾਂ ਦੀ?
ਪਲੀਜ਼, ਵਨ ਬਾਈ ਵਨ ਮੈਨੂੰ ਸਮਝ। ਇਹ ਆਪਣੇ ਜਿਹੜੇ ਇੰਸਟਾ ਦੇ ਆਪਣੇ ਜਿਹੜਾ ਉਹਨੂੰ ਕਰਦੇ ਕਰਦੇ ਟਰੋਲ ਇਹਨਾਂ ਨੇ ਉਹਨੂੰ ਕਮੈਂਟਸ ਕੀਤੇ ਸੀ ਦੀਪਕ ਲੂਥਰਾ ਮੈਮ ਨੂੰ। ਉਹਦੇ ਰਿਗਾਰਡਿੰਗ ਅਸੀਂ ਇਨਵੈਸਟੀਗੇਸ਼ਨ ਅੱਗੇ ਵੀ ਕਰ ਰਹੇ ਹਾਂ ਜੀ।
ਇਹਨਾਂ ਦੀ ਪਹਿਲਾਂ ਕਦੇ ਮੁਲਾਕਾਤ ਹੋਈ ਹੋਵੇ ਅੰਮ੍ਰਿਤਪਾਲ ਮਹਿਰੋਂ?
ਇਹਦੇ ਬਾਰੇ ਮੈਂ ਹਾਲੇ ਨਹੀਂ ਤੁਹਾਨੂੰ ਕੋਈ ਦੱਸ ਸਕਦਾ, ਹਾਲੇ ਨਹੀਂ ਕੋਈ।
ਸੋਸ਼ਲ ਮੀਡੀਆ ਇ,ਨਫ,ਲੂ,ਐਂ,ਸ,ਰ ਦੀਪਿਕਾ ਲੂਥਰਾ ਨੂੰ ਧਮਕੀ ਦੇਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਦੋਵੇਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਨੂੰ ਕਿ ਜੁਡੀਸ਼ੀਅਲ ਕਸਟਡੀ ਤੇ ਭੇਜ ਦਿੱਤਾ ਗਿਆ। ਤੇ ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਨੇ ਪਟਿਆਲਾ ਤੋਂ ਰਮਨਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਲੁਧਿਆਣਾ ਤੋਂ ਜਸਪ੍ਰੀਤ ਸਿੰਘ ਦੀ ਗ੍ਰਿਫਤਾਰੀ ਹੁੰਦੀ ਹੈ। ਦੋਵਾਂ ਤੇ ਇਲਜ਼ਾਮ ਨੇ ਕਿ ਇਹਨਾਂ ਵੱਲੋਂ ਸੋਸ਼ਲ ਮੀਡੀਆ ਇ,ਨਫ,ਲੂ,ਐਂ,ਸ,ਰ ਦੀਪਿਕਾ ਲੂਥਰਾ ਨੂੰ ਧਮਕੀਆਂ ਦਿੱਤੀਆਂ ਗਈਆਂ ਤੇ ਦੋਵਾਂ ਨੂੰ ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਮਾਨਯੋਗ ਅਦਾਲਤ ਦੇ ਵੱਲੋਂ ਦੋਵੇਂ ਦੋਸ਼ੀਆਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ। ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ ਦੋਵੇਂ ਤੇ ਐਸਐਚਓ ਮੋਹਿਤ ਕੁਮਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਦੋਵੇਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਦੇ ਵੱਲੋਂ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਗਿਆ। ਦੋਵਾਂ ਦੇ ਫੋਨਸ ਦੀ ਫੋਰੈਂਸਿਕ ਜਾਂਚ ਹੋ ਰਹੀ ਹੈ। ਇਸ ਨੂੰ ਫੋਰੈਂਸਿਕ ਜਾਂਚ ਦੇ ਲਈ ਭੇਜਿਆ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ।
ਇਹਦੇ ਵਿੱਚ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਹੈ ਮੁਕੱਦਮੇ ਦੀ ਕਰ ਰਹੇ ਹਾਂ ਜੀ, ਤੇ ਮੁਕੱਦਮੇ ਦੀ ਤਫਤੀਸ਼ ਜਿਹੜੀ ਆ ਉਹ ਬਿਲਕੁਲ ਜਿਹੜੇ ਤੱਥਾਂ ਦੇ ਆਧਾਰ ਤੇ ਕੀਤੀ ਜਾ ਰਹੀ ਹੈ। ਜੋ ਵੀ ਫੈਕਟ ਸਾਹਮਣੇ ਆਉਣਗੇ, ਤੁਹਾਨੂੰ ਨਾਲ ਦੀ ਨਾਲ ਦੱਸ ਦਿੱਤਾ
ਰਿਮਾਂਡ ਖਤਮ ਹੋ ਗਿਆ।
ਅੱਜ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਮਿਲਿਆ, ਇਹਨਾਂ ਨੂੰ ਅਸੀਂ ਅੰਦਰ ਭੇਜ ਰਹੇ ਹਾਂ। ਬਾਕੀ ਇਹਨਾਂ ਦੇ ਜਿਹੜੇ ਫੋਨ ਨੇ, ਉਹ ਅਸੀਂ ਐਨਾਲਾਈਜ਼ ਕਰਨ ਵਾਸਤੇ ਜਿਹੜਾ ਆਪਣੀ ਲੈਬ ਦੇ ਵਿੱਚ ਭੇਜ ਰਹੇ ਹਾਂ। ਇਹ ਇਹਨਾਂ ਕੋਲ ਸਿਰਫ ਮੋਬਾਈਲ ਫੋਨ ਸੀ ਜਿਹੜੇ ਇਹਨਾਂ ਨੂੰ ਜੀ।
ਦੋਵੇਂ ਸਰ ਬਿਲਕੁਲ।
Thank you.
ਉਮਰ ਸਰ, ਉਮਰ ਕੀ ਹੈ ਦੋਵਾਂ ਦੀ?
ਹਾਂਜੀ,
ਮਹਿਰੋਂ ਦੇ ਨਾਲ ਕੋਈ ਲਿੰਕ ਸਾਹਮਣੇ ਆਏ ਦੋਵਾਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਕੋਈ ਲਿੰਕ ਸਾਹਮਣੇ ਆਏ?
ਪਲੀਜ਼ ਵਨ ਬਾਈ ਵਨ ਮੈਨੂੰ ਸਮਝ। ਇਹ ਆਪਣੇ ਜਿਹੜੇ ਇੰਸਟਾ ਦੇ ਆਪਣੇ ਜਿਹੜਾ ਉਹਨੂੰ ਕਰਦੇ ਕਰਦੇ ਟਰੋਲ ਇਹਨਾਂ ਨੇ ਉਹਨੂੰ ਕਮੈਂਟਸ ਕੀਤੇ ਸੀ ਦੀਪਕ ਲੂਥਰਾ ਮੈਮ ਨੂੰ, ਉਹਦੇ ਰਿਗਾਰਡਿੰਗ ਅਸੀਂ ਇਨਵੈਸਟੀਗੇਸ਼ਨ ਅੱਗੇ ਵੀ ਕਰ ਰਹੇ ਹਾਂ ਜੀ, ਲਿੰਕ ਰਹੇ।
ਇਹਨਾਂ ਦੀ ਪਹਿਲਾਂ ਕਦੇ ਮੁਲਾਕਾਤ ਹੋਈ ਹੋਵੇ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਜਾਂ ਕਦੇ ਫੋਨ ਤੇ ਗੱਲ ਹੋਈ ਹੋਵੇ?
ਇਹਦੇ ਬਾਰੇ ਮੈਂ ਹਾਲੇ ਨਹੀਂ ਤੁਹਾਨੂੰ ਕੋਈ ਦੱਸ ਸਕਦਾ, ਹਾਲੇ ਨਹੀਂ ਕੋਈ ਦੱਸ ਸਕਦਾ। Thank you.